ਅੱਜ ਆਪਾਂ ਖੜੇ ਆ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਹਲਕਾ ਬਾਘਾ ਪੁਰਾਣਾ ਤੇ moga ਜ਼ਿਲ੍ਹਾ ਦਾ ਪਿੰਡ ਹੈ, ਜਿੱਥੇ ਅੱਜ ਇੱਕ ਗਰੀਬ ਨਾਲ ਹੋਈ ਗਰੀਬ ਮਾਰ।
ਇੱਧਰੋਂ ਆਏ ਮੀਲ ਚੋਂ ਤੇ ਲਿਆ ਕੇ ਘਰੇ ਆਮ ਜਿਵੇਂ ਅੱਗੇ ਨਿੱਤ ਰੱਖੀ ਦੀਆਂ ਤੇ ਉਹ ਮੇਰਾ ਬੰਨ੍ਹਤੀਆਂ ਅੰਦਰ ਤਾੜਤੀਆਂ। ਤੇ ਜਦੋਂ 10-20 ਮਿੰਟ ਬਾਅਦ ਪਤਾ ਲੱਗਾ ਤੇ ਇਹ ਬੁੜਕਣ ਜੇ ਲੱਗ ਗਈਆਂ, ਖਰੂ ਜਿਹਾ ਪੈਣ ਲੱਗਾ, ਬਾਂ ਬਾਂ ਜੀ ਹੋਣ ਲੱਗ ਗਈ। ਭੱਜ ਕੇ ਆਏ ਤਾਂ ਉਹ ਹੱਥਾਂ 'ਚ ਹੀ ਬੁੜਕ ਬੜਕੀਆਂ ਸਾਡੇ ਉਦੋਂ ਨੂੰ ਡਿੱਗਣ ਪਈਆਂ ਸਾਰੀਆਂ।
ਨੂੰ ਇਹ ਸ਼ੱਕ ਹੈ ਕਿ ਵੀ ਉੱਥੇ ਕੋਈ ਉਹਨੇ ਕੁਝ ਵੈਸੇ ਹੀ ਕੋਈ ਇਹੋ ਜਿਹੀ ਜੜੀ ਬੂਟੀ ਖਾ ਲਈ, ਉਹਦੇ ਨਾਲ ਡੈਥ ਹੋਈ ਹੈ, ਕਿ ਕੋਈ ਕਿਸੇ ਤੁਹਾਨੂੰ ਸ਼ੱਕ ਹੈ ਵੀ ਕੁਛ?
ਇਹੀ ਇਹਦੀ ਕਰਤ ਕਮਾਈ, ਹੋਰ ਕੋਈ ਸਾਧਨ ਨਹੀਂ ਇਹਦਾ ਕਮਾਈ ਦਾ, ਇਹੀ ਕਮਾਈ ਦਾ ਸਾਧਨ ਸੀ। ਨਾ ਕੋਈ ਜ਼ਮੀਨ ਆ, ਬਸ ਆਹ ਤੁਹਾਡੇ ਸਾਹਮਣੇ ਦੋ ਕਨਾਲਾਂ ਸੀ।
ਪਰ ਫਿਰ ਵੀ ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ, ਹੋਰ ਸੰਸਥਾਵਾਂ ਨੂੰ ਇਹੀ ਕਹਿੰਦੇ ਆ, ਜੋ ਵੀਰ ਭਰਾ ਭੈਣ ਬਾਹਰ ਕਿਤੇ ਵੀ ਹੈਗੇ ਆ ਜੋ ਮਦਦ ਕਰਦੇ ਨੇ, ਤਾਂ ਇਸ ਬਜ਼ੁਰਗ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਬਾਪੂ ਜੀ ਕੋਲ ਸਿਰਫ ਇਹੀ ਬੱਕਰੀਆਂ ਦਾ ਕਾਰੋਬਾਰ ਸੀਗਾ। ਬਾਪੂ ਜੀ ਦਾ ਅਕਾਊਂਟ ਨੰਬਰ ਵੀ ਪਾਵਾਂਗੇ ਬਕਾਇਦਾ, ਤੇ ਜੇਕਰ ਕੋਈ ਵੀ ਵੀਰ ਭੈਣ ਭਰਾ ਇਸ ਬਾਪੂ ਦੀ ਮਦਦ ਕਰਨਾ ਚਾਹੁੰਦਾ ਹੈਗਾ ਤਾਂ ਉਹ ਜ਼ਰੂਰ ਕਰੇ। ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਆਪਾਂ ਖੜੇ ਆ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਹਲਕਾ ਬਾਘਾ ਪੁਰਾਣਾ ਤੇ moga ਜ਼ਿਲ੍ਹਾ ਦਾ ਪਿੰਡ ਹੈ, ਜਿੱਥੇ ਅੱਜ ਇੱਕ ਗਰੀਬ ਨਾਲ ਹੋਈ ਗਰੀਬ ਮਾਰ, ਜਿਸ ਦਾ ਰੁਜ਼ਗਾਰ ਚੱਲਦਾ ਸੀ ਇੱਕ ਬੱਕਰੀਆਂ ਦੇ ਸਹਾਰੇ। ਉਹਨਾਂ ਬੇਜਵਾਨਾਂ ਦਾ ਕੀ ਕਸੂਰ ਸੀ ਜੋ ਅੱਜ ਇਸ ਬਾਪੂ ਦੇ ਕੋਲ ਨਹੀਂ ਰਹੀਆਂ? ਆਖਰਕਾਰ ਉਹਨਾਂ ਨਾਲ ਕੀ ਘਟਨਾ ਵਾਪਰੀ, ਬੱਕਰੀਆਂ ਦਾ ਕੀ ਨੁਕਸਾਨ ਹੋਇਆ, ਉਹਨਾਂ ਦੇ ਮੂੰਹੋਂ ਬਿਆਨ ਕਰਦੇ ਹਾਂ। ਬਜ਼ੁਰਗ ਦੇ ਅੱਖਾਂ ਦੀ ਗੱਲ ਕਰੀਏ, ਜਿਹਨਾਂ ਧਿਆਨ ਕਰੀਏ ਤਾਂ ਅੱਖਾਂ ਦੇ ਵਿੱਚ ਹੰਝੂ ਨੇ। ਅੱਜ ਉਹਨਾਂ ਕੋਲੇ ਜਿਹੜਾ ਰੁਜ਼ਗਾਰ ਸੀਗਾ ਉਹ ਅੱਜ ਖਤਮ ਹੁੰਦਾ ਜਾ ਰਿਹਾ। ਤਾਂ ਬਾਈ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਜੋਰਾ ਸਿੰਘ ਹੈ ਜੀ।
ਜੋਰਾ ਸਿੰਘ।
ਹਾਂਜੀ।
ਅੱਜ ਪਤਾ ਲੱਗਿਆ ਪਿੰਡ ਦੇ ਵਿੱਚ ਕਿ ਤੁਹਾਡੀਆਂ ਬੱਕਰੀਆਂ ਦਾ ਜਿਹੜਾ ਨੁਕਸਾਨ ਹੋਇਆ, ਲਗਾਤਾਰ ਜਿਹੜੀਆਂ 7-8 ਬੱਕਰੀਆਂ ਹੈਗੀਆਂ ਉਹ ਮਰ ਗਈਆਂ ਹਨਾ, ਕੀ ਕਾਰਨ ਬਣਿਆ?
ਕਾਰਨ ਜੀ ਇਹ ਨਿੱਤ ਡੇਲੀ ਵੀ ਜਿਵੇਂ ਅੱਗੇ ਚਾਰ ਕੇ ਲਿਆਈ ਦੀਆਂ ਉਵੇਂ ਲੈ ਕੇ ਆਏ ਆ, ਤੇ ਇੱਧਰੋਂ ਆਏ ਮੀਲ ਚੋਂ ਤੇ ਲਿਆ ਕੇ ਘਰੇ ਆਮ ਜਿਵੇਂ ਅੱਗੇ ਨਿੱਤ ਰੱਖੀ ਦੀਆਂ ਤੇ ਉਹ ਮੇਰਾ ਬੰਨ੍ਹਤੀਆਂ ਅੰਦਰ ਤਾੜਤੀਆਂ। ਤੇ ਜਦੋਂ 10-20 ਮਿੰਟ ਬਾਅਦ ਪਤਾ ਲੱਗਾ ਤੇ ਇਹ ਬੁੜਕਣ ਜੇ ਲੱਗ ਗਈਆਂ, ਖਰੂ ਜਿਹਾ ਪੈਣ ਲੱਗਾ, ਬਾਂ ਬਾਂ ਜੀ ਹੋਣ ਲੱਗ ਗਈ। ਭੱਜ ਕੇ ਆਏ ਤਾਂ ਉਹ ਹੱਥਾਂ 'ਚ ਹੀ ਬੁੜਕ ਬੜਕੀਆਂ ਸਾਡੇ ਉਦੋਂ ਨੂੰ ਡਿੱਗਣ ਪਈਆਂ ਸਾਰੀਆਂ। ਉਹਨਾਂ ਚੋਂ ਇੱਕ ਥੋੜ੍ਹੀ ਜਿਹੀ ਸਹਿਕਦੀ, ਇੱਕ ਬਚੀ ਆ, ਤੇ ਅੱਠ ਸੀਗੀਆਂ ਉਹ ਆਪਣੇ ਕੈਮ ਜੇ 'ਚ।
ਹਾਂ ਹਾਂ।
ਤੇ ਹਾਂਜੀ, ਅੱਠ ਆ ਸੱਤ ਰਗੜੀਆਂ ਗਈਆਂ, ਉਹਨਾਂ ਚਾਰ ਗੱਭਣ ਸੀਗੀਆਂ, ਤੇ ਇਸ ਕਰਕੇ ਉਹ ਸੂਣ ਵਾਲੀਆਂ ਦਿਨਾਂ ਤੇ ਆਹ ਚਾਂਸ ਹੋਇਆ ਜੀ, ਹੋਰ ਤਾਂ ਕੋਈ।
ਜਿਹੜੀਆਂ ਬੱਕਰੀਆਂ ਤੁਸੀਂ ਮੀਲ ਦੇ ਵਿੱਚ ਚਾਰਨ ਦੇ ਲਈ ਜਾਂਦੇ ਸੀ ਖੁੱਲੀ ਜ਼ਮੀਨ ਦੇ ਵਿੱਚ, ਉੱਥੇ ਤੁਹਾਡਾ ਹੀ ਮਾਲ ਹੁੰਦਾ ਸੀ ਕਿ ਹੋਰ ਵੀ ਮਾਲ ਉੱਥੇ ਚਰਦਾ ਸੀ?
ਨਹੀਂ, ਮਾਲ ਤਾਂ ਉੱਥੇ ਤਕਰੀਬਨ ਸਾਡੇ ਹੈਗੇ 3-4 ਬੰਦੇ ਹੈਗੇ ਮਾਲ ਵਾਲੇ, ਮਿਲਾ ਕੇ ਸਾਡੇ ਮੈਨੂੰ 70 80 ਕੇ ਨਗ ਬਣਦੇ ਆ ਸਾਰਿਆਂ ਦੇ।
ਸਾਰਿਆਂ ਦੇ ਟੋਟਲ ਮਿਲਾ?
ਹਾਂ, ਸਾਰਿਆਂ 70 ਜਾਂ 80 ਕੇ ਬਣ ਜਾਣਗੇ। ਉਹ ਕੋਈ ਇੱਧਰ ਨੂੰ ਲੈ ਜਾਂਦਾ, ਕੋਈ ਇੱਧਰ ਚੜ੍ਹਦੇ ਚ, ਕੋਈ ਛਿਪਦੇ ਚ, ਐਂ ਚਾਰਦੇ ਫਿਰਦੇ ਆ।
ਚਾਰਦੇ ਫਿਰਦੇ।
ਹਾਂਜੀ, ਇਕੱਠੇ ਵੀ ਹੋ ਜਾਈਦਾ, ਐ ਕੋਈ ਗੱਲ ਨਹੀਂ। ਇਕੱਠੇ ਵੀ ਕਿਵੇਂ ਜਿਵੇਂ ਬਾਣ ਬੂਣਾ ਮੂੰਗੇ ਮੰਗੇ।
ਦੇਖੋ, ਤੁਹਾਡੀਆਂ ਬੱਕਰੀਆਂ ਉਸੇ ਜਗ੍ਹਾ ਤੇ ਚਰਦੀਆਂ ਸੀ, ਉਹ ਮਾਲ ਵੀ ਉੱਥੇ ਹੀ ਚਰਦਾ ਪਿਆ ਸੀ, ਉਹਨਾਂ ਦਾ ਨੁਕਸਾਨ ਹੋਇਆ?
ਨਹੀਂ, ਕੁਦਰਤੀ ਬਚ ਗਈਆਂ ਇਹ, ਉਹ ਬਚ ਗਈਆਂ। ਜਿਵੇਂ ਇਹ ਅੱਡੋ ਅੱਡੀ ਟੋਲੀ 'ਚ ਚਰਦੀਆਂ ਹੁੰਦੀਆਂ ਬੇਟਾ, ਜਿਵੇਂ ਇਹ ਇੱਕ ਠੁਲੇ ਦੀਆਂ, ਇਹਨਾਂ ਨੇ ਉਹ ਬੱਕਰੀਆਂ ਦੇ ਇਕੱਠੀਆਂ ਤਾਂ ਕਰ ਲਈਆਂ, ਉਹਨਾਂ ਦੇ ਨਾਲ ਨਹੀਂ ਲੱਗਣਾ। ਇਹ ਅੱਡ ਆਪਦਾ ਖਾਂਦੀਆਂ, ਜਿਵੇਂ ਕਹਿ ਦਈਏ ਵੀ ਇੱਕ ਪਰਿਵਾਰ ਹੁੰਦਾ ਇਹਨਾਂ ਦਾ ਬਣਿਆ ਵਾ, ਉਹ ਪਰਿਵਾਰ ਤੌਰ ਤੇ ਅੱਡ ਹੀ ਰਹਿੰਦੀਆਂ।
ਅੱਡ ਹੀ ਰਹਿੰਦੀਆਂ।
ਭਾਵੇਂ ਅਸੀਂ ਇਕੱਠਾ ਇੱਕ ਥਾਂ 'ਚ ਹੀ, ਜਿਵੇਂ ਇੱਕ ਕਿੱਲੇ 'ਚ ਛੱਡ ਲਈਏ ਤੇ ਮੂੰਗੀ 'ਚ ਛੱਡ ਲਈਏ ਜਾਂ ਕਿਤੇ, ਉਹ ਜਿਹੜੀਆਂ ਆਪ ਦੀਆਂ ਤੇਰੇਆਂ ਅਲੱਗ ਹੋਣਗੀਆਂ ਆਪਣੀਆਂ, ਉਹ ਅਲੱਗ ਹੀ ਰਹਿਣਗੀਆਂ, ਉਹ ਅਸੀਂ ਇਕੱਠੀਆਂ ਛੱਡ ਲੈਂਦੇ ਹਾਂ। ਉਹ ਕੁਦਰਤੀ ਉਹ ਉਧਰਲੇ ਪਾਸੇ ਜਿੱਥੇ ਚੀਜ਼ ਚੂਜ਼ ਕੋਈ ਖਾਧੀ ਇਹਨਾਂ ਨੇ, ਉਧਰ ਨਹੀਂ ਆਈਆਂ, ਇਹ ਥੋੜ੍ਹੀਆਂ ਹੀ ਉਧਰ ਨੂੰ ਝੁਕਾ ਕਰ ਗਈਆਂ, ਉਨੇ 'ਚ ਹੀ ਕੋਈ ਸਾਨੂੰ ਤਾਂ ਐਂ ਸ਼ੱਕ ਆ ਵੀ ਉਨੇ 'ਚ ਹੀ ਖਾਧਾ ਗਿਆ ਬਸ।
ਤੁਹਾਨੂੰ ਇਹ ਸ਼ੱਕ ਹੈ ਕਿ ਵੀ ਉੱਥੇ ਕੋਈ ਉਹਨੇ ਕੁਝ ਵੈਸੇ ਹੀ ਕੋਈ ਇਹੋ ਜਿਹੀ ਜੜੀ ਬੂਟੀ ਖਾ ਲਈ, ਉਹਦੇ ਨਾਲ ਡੈਥ ਹੋਈ, ਕਿ ਕੋਈ ਕਿਸੇ ਤੁਹਾਨੂੰ ਸ਼ੱਕ ਹੈ ਵੀ ਕੁਛ ਉਹਨਾਂ ਨੂੰ?
ਵੈਸੇ ਬੇਟਾ ਨਹਿਰ ਦਾ ਏਰੀਆ ਤੇ ਟੂਣੇ ਟਾਮਣੇ ਵੀ ਬਹੁਤ ਹੁੰਦੇ ਆ। ਸਿਆਣੇ ਸੱਪੇ ਜੇ ਟੂਣੇ ਟਾਣੇ ਸੜਦੇ, ਕੁੱਕੜ ਕੱਕੜ ਵੀ ਵੇਖਦੇ ਰਹਿੰਦੇ ਅਸੀਂ। ਤੇ ਕੋਈ ਜਾਂ ਤਾਂ ਉਹੋ ਜਿਹੀ ਜ਼ਹਿਰੀਲੀ ਚੀਜ਼ ਆ ਗਈ, ਜਾਂ ਕਿਸੇ ਦੀ ਘਰੇ ਕੋਈ ਵੱਧ ਘੱਟ ਕੋਈ ਚੀਜ਼ ਛੱਟ ਗਿਆ ਹੋਵੇ, ਵੀ ਉਵੇਂ ਵੀ ਘਰੇ ਓਵਰ ਡੇਟ ਕੋਈ ਚੀਜ਼ ਤੇ ਇਹਨਾਂ ਨੇ ਕਿਤੇ ਉਹ ਖਾਧੀ ਖੁੱਧੀ ਗਈ, ਤੇ ਉਹ ਫਿਰ ਚੱਲ ਐਂ ਕਰਕੇ ਨਾ ਮੇਰਾ ਨੁਕਸਾਨ ਤਾਂ ਹੋ ਗਿਆ ਇਹ।
ਕੋਈ ਕਿਸੇ ਤੇ ਸ਼ੱਕ ਹੋਵੇ ਵੀ ਜਾਂ ਤੁਹਾਡੇ ਬੱਕਰੀਆਂ ਨੂੰ ਕਿਸੇ ਨੇ ਨੁਕਸਾਨ ਕੀਤਾ ਹੋਵੇ?
ਸ਼ੱਕ ਤਾਂ ਜੀ ਹੁਣ ਕਿਹਦੇ ਤੇ ਕਰੀਏ ਸ਼ੱਕ, ਪ੍ਰੂਫ ਹੈ ਨਹੀਂ ਕੋਈ ਸ਼ੱਕ ਕਰਨ ਨੂੰ।
ਮਤਲਬ ਕਿ ਉਹ ਕਿਸੇ ਨਾਲ ਮਤਲਬ ਕਿ ਉਦਾਂ ਗੜਬੜੀ ਹੈਗੀ ਆ, ਪਰ ਸ਼ੱਕ ਤਾਂ ਹੈਗਾ।
ਗੜਬੜੀ ਤਾਂ ਸਾਰਿਆਂ ਨਾਲ ਆਪਾਂ ਸਹਿਮਤ ਨਹੀਂ ਹੁੰਦੇ ਤੇ ਸਾਰਿਆਂ ਨਾਲ ਬਣਦੀ ਵੀ ਨਹੀਂ ਹੁੰਦੀ ਹਨਾ। ਜ਼ਿੰਦਗੀ ਆ, ਕਈਆਂ ਨਾਲ ਲੜ ਪਈਦਾ, ਹੱਸ ਲਈਦਾ, ਖੇਡ ਵੀ ਲਈਦਾ, ਫੇਰ ਬੋਲਣ ਲੱਗ ਜਾਈਦਾ। ਹੁਣ ਸ਼ੱਕ ਕਰੀਏ ਤਾਂ ਕਰੀਏ ਕਿਹਦੇ ਤੇ ਆਪਾਂ? ਜੇ ਤਾਂ ਮਾੜਾ ਮੋਟਾ ਬੰਦਾ ਵੇਖਿਆ ਹੋਵੇ ਵੀ ਆਹ ਜਾਂਦਾ ਵੀ ਇਹ ਮੈਂ ਵੇਖਿਆ, ਫੇਰ ਤਾਂ ਮੈਂ ਉਹਨੂੰ ਫੜ ਲੈਂਦੇ, ਫੇਰ ਤਾਂ ਅਸੀਂ ਉਹਦੀ ਹਿਸਾਬ ਕਿਤਾਬ ਲੈ।
ਕਿਤੇ ਨਾ ਕਿਤੇ ਦਿਲ ਕਹਿੰਦਾ ਵੀ ਨੁਕਸਾਨ ਕਿਸੇ ਦੀ ਵਜ੍ਹਾ ਕਰਕੇ ਹੋਇਆ।
ਨਹੀਂ, ਨੁਕਸਾਨ ਹੋਇਆ ਹੁਣ ਕੀ ਕਹਿ ਸਕਦੇ ਹਾਂ, ਕਿਹੜੇ ਹਿਸਾਬ ਨਾਲ ਹੋਇਆ ਇਹ? ਜੇ ਤਾਂ ਪ੍ਰੂਫ ਥੋੜਾ ਬਹੁਤਾ ਹੋਵੇ ਫੇਰ ਵੀ ਅਸੀਂ ਰਿਪੋਰਟ ਦੇ ਦਿੰਦੇ ਵੀ
ਤੁਸੀਂ ਗਏ ਸੀ ਥਾਣੇ ਦੇ ਵਿੱਚ?
ਨਹੀਂ, ਥਾਣੇ 'ਚ ਗਏ ਸੀ, ਉੱਥੋਂ ਫਿਰ ਅਸੀਂ ਜੋ ਆਖਿਆ ਵੀ ਆਪਣੇ ਸਰਪੰਚ ਨਾਲ ਗੱਲ ਕੀਤੀ, ਮੁੰਡਾ ਬਹੁਤ ਪੜ੍ਹਿਆ ਲਿਖਿਆ ਸਿਆਣਾ ਮੁੰਡਾ ਉਹ ਵੀ, ਉਹ ਆਂਦਾ ਯਾਰ ਆਪਾਂ ਚੱਲ ਵੀ ਬਹਿ ਕੇ ਨਿਬੇੜ ਲਾਂਗੇ, ਜੇ ਸ਼ੱਕ ਦੇ ਆਧਾਰੇ ਤੇ ਆ ਕਿਸੇ ਨਾਲ ਗੱਲ ਤੇਰੀ। ਮੈਂ ਸ਼ੱਕ ਕਰਾਂ ਕਿਹਦੇ ਤੇ? ਉਹ ਥਾਣੇ ਵਾਲੇ ਮੈਂ ਰਿਪੋਰਟ ਦੇਣੀ ਸੀ, ਉਹ ਥਾਣੇ 'ਚ ਵੀ ਗੱਲ ਨਹੀਂ ਬਣਦੀ ਸੀਗੀ ਮੈਨੂੰ ਵੀ ਜਦੋਂ ਮੈਂ ਕਿਸੇ ਦਾ ਨਾਂ ਲਵਾਂ ਜਾਂ ਸ਼ੱਕ ਕਰਾਂ।
ਉਹ ਕਦੇ ਕਦੇ ਮਾਲ ਵਾਲਿਆਂ ਦੇ ਨਾਲ ਕੋਈ ਗੜਬੜੀ ਹੋਈ ਹੋਵੇ ਜਾਂ ਪਤਾ ਲੱਗਦਾ ਹੁੰਦਾ ਵੀ ਥੋੜਾ ਮੋਟਾ ਹਲਕਾ ਜਾਂ ਕੋਈ ਝਗੜਾ ਪਹਿਲਾਂ ਹੋਇਆ ਹੋਵੇ ਕੋਈ?
ਉਹ ਨਹੀਂ, ਆਏ ਨਿੱਕੇ ਮੋਟੇ ਝਗੜੇ ਤਾਂ ਸਾਡੇ ਹੁੰਦੇ ਹੀ ਰਹਿੰਦੇ ਆ, ਉਹ ਤਾਂ ਪਤਾ ਹੀ ਨਹੀਂ ਆਪਾਂ ਨੂੰ ਡੇਲੀ ਬੇਸ।
ਮਤਲਬ ਕਿੱਦਾਂ ਦਾ ਝਗੜਾ ਹੁੰਦਾ ਰਹਿੰਦਾ ਮਾਲ?
ਨਹੀਂ, ਆਹੀ ਹੁੰਦਾ ਵੀ ਤੂੰ ਆਏ ਨੂੰ ਚਾਰ ਲਾ, ਮੈਂ ਇੱਧਰ ਨੂੰ ਚਾਰ ਲੈਣਾ, ਇੰਨਾ ਕੀ ਫਰਕ ਹੁੰਦਾ। ਹੋਰ ਅਸੀਂ ਕਿਹੜਾ ਪੈਲੀ ਵੰਡਣੀ ਹੁੰਦੀ ਆ, ਨਾਲੇ ਅਸੀਂ ਕਿਹੜਾ ਆਪਦੇ ਬਾਂਹ 'ਚ ਫਿਰਦੇ ਹੁੰਦੇ ਆ, ਸਰਕਾਰੀ ਥਾਂ ਇਹ, ਇਹਦੇ 'ਚ ਹੀ ਫਿਰਦੇ ਆ, ਇਹਦੇ 'ਚ ਉਹ ਵੀ ਉੱਥੇ ਵਿੱਚ ਆ ਸਕਦੇ ਆ, ਅਸੀਂ ਵੀ ਜਾ ਸਕਦੇ ਆ।
ਕਿਤੇ ਨਾ ਕਿਤੇ ਕਹਿੰਦੇ ਸੀ ਵੀ ਤੁਸੀਂ ਇੱਧਰ ਚਾਰ ਲਿਆ ਕਰੋ ਇੱਧਰ।
ਹਾਂ, ਉਹ ਇੱਕ ਉਹ ਤਾਂ ਆਪ ਹੀ ਪਾਸੇ ਹੋਈ ਜਾਣਾ ਅਗਲਿਆਂ ਦੇ ਮਾਲ ਦੇ ਵਿੱਚ ਆ, ਉਹਦਾ ਮਾਲ ਵਾੜੀ ਦੇ ਹੀ ਨਹੀਂ। ਉਹ ਤਾਂ ਨਾ ਉਹਨਾਂ ਨੇ ਸਾਡੇ 'ਚ ਕਿਸੇ ਨੇ ਆਉਣਾ, ਨਾ ਅਸੀਂ ਉਹਨਾਂ 'ਚ ਜਾਗੇ। ਕੋਈ ਵੀ ਆ ਭਾਵੇਂ ਜਾਂ ਵੈਰੋਕਾਂ ਵਾਲੇ ਵੀ ਆ ਜਾਂਦੇ, ਲਧਾਈ ਵਾਲੇ ਵੀ ਆ ਜਾਂਦੇ ਆ ਸਾਡੇ ਕੋਲੇ, ਉਹ ਵੀ ਆ ਕੇ ਇੱਥੇ ਚਾਰ ਚੂਲ ਜਾਂਦੇ ਆ। ਉਹ ਆਏ ਨਹੀਂ ਸਾਡਾ ਹੁੰਦਾ ਗਾ ਕੋਈ, ਤੇ ਆਏਂ ਇੱਥੇ ਚੱਲੀ ਚੁੱਲੀ ਜਾਂਦਾ ਸਦੀਆਂ ਤੋਂ।
ਜੇ ਬਾਪੂ ਜੀ ਅੱਠਾਂ ਬੱਕਰੀਆਂ ਦੀ ਆਪਾਂ ਕੀਮਤ ਕਰੀਏ ਤਾਂ ਕਿੰਨਾ ਕੁ ਬਣਦੀ?
ਕੀਮਤ ਬੇਟਾ ਇਹ ਅੱਡੋ ਅੱਡੀ ਆ ਇਹਨਾਂ ਦੀਆਂ ਨਸਲਾਂ ਦੇ ਹਿਸਾਬ ਨਾਲ, ਕਈ ਤਾਂ ਬਹੁਤ ਮਹਿੰਗੀਆਂ ਵੀ ਆ। ਮੇਰੇ ਕੋਲ ਦਰਮਿਆਨੀ ਜੀ ਨਸਲ ਸੀਗੀ ਜਾਣੀ।
ਦਰਮਿਆਨੀ।
ਹਾਂ,
ਫਿਰ ਵੀ ਅੰਦਾਜ਼ਾ ਕੀ
2-2.5 ਲੱਖ
ਹਾਂ, ਇੰਨਾ ਕੁ ਹੋ ਗਿਆ ਜਾਣੀ 2-2.5 ਲੱਖ ਵਾਂਗੂ ਨੁਕਸਾਨ ਤਾਂ ਫਿਰ ਹੋ ਹੀ ਜਾਂਦਾ।
ਦੇਖੋ, ਬੱਚਿਆਂ ਵਾਂਗੂ ਪਾਲੀਆਂ ਸੀ, ਅੱਜ ਕਿਤੇ ਨਾ ਕਿਤੇ
ਉਹ ਆਉਂਦਾ ਤਾਂ ਹੈ ਦਿਲ 'ਚੋਂ, ਤਾਂ ਭਗਵਾਨ ਤੇ ਸਿੱਟਤੀ ਡੋਰੀ ਆਪਾਂ, ਕੋਈ ਨਹੀਂ ਵੀ ਠੀਕ ਆ, ਵਧੀਆ ਹੋ ਗਿਆ।
ਹੂੰ ਜੀ।
ਇੰਨੀ ਕੀ ਗੱਲ ਹੈ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਅਕਸਰ ਦੇਖਿਆ ਬੱਚੇ, ਮੈਂ ਦੇਖਿਆ ਕਿ ਬੱਕਰੀਆਂ ਦੇ ਜਿਹੜੇ ਬੱਚੇ ਆ ਉੱਥੋਂ ਮੁੜ ਮੁੜ ਹੋ ਕੇ ਆਉਂਦੇ ਆ ਹਨਾ, ਆਪਦੀਆਂ ਮਾਵਾਂ ਜਿਹੜੀਆਂ ਸੂਣ ਵਾਲੀਆਂ ਸੀਗੀਆਂ ਹਨਾ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦਾ ਇੰਨਾ ਨੁਕਸਾਨ ਹੋਇਆ?
ਨੁਕਸਾਨ ਅਸੀਂ ਤਾਂ ਆਪ ਕਹਿੰਦੇ ਬਹੁਤ ਮਾੜੀ ਗੱਲ ਹੋਈ ਹੈ, ਨੁਕਸਾਨ ਹੋਇਆ। ਇਹ ਸਾਡਾ ਯਾਰ ਆ ਵੀ ਇਹਨੇ ਜਦੋਂ ਤੜਕੋ ਫੋਨ ਲਾਇਆ ਸਾਨੂੰ ਵੀ ਬਹੁਤ ਮਾੜੀ ਗੱਲ ਹੋਈ ਆ।
ਕਿਤੇ ਨਾ ਕਿਤੇ ਬਾਪੂ ਮਜਬੂਰ ਲੱਗਦਾ, ਕਿਉਂਕਿ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਵੀ ਨੁਕਸਾਨ ਹੋਇਆ ਜ਼ਰੂਰ ਹੈ ਪਰ ਪ੍ਰੂਫ ਨਹੀਂ ਮਿਲਿਆ।
ਪ੍ਰੂਫ ਆਏ ਆ ਵੀ ਅਸੀਂ ਹੁਣ ਆਪਾਂ ਕਿਹਨੂੰ ਕਹੀਏ ਵੀ ਆਪਾਂ ਜਦੋਂ ਵੇਖਿਆ ਨਹੀਂ, ਇਹ ਤਾਂ ਉੱਠ ਕੇ ਉੱਥੇ ਘਰੋਂ ਰੋਟੀ ਫੜਨ ਉੱਠ ਗਏ, ਉਹਨੇ ਟਾਈਮ 'ਚ ਹੀ 15 ਮਿੰਟ ਦੇ ਵਿੱਚ ਇਹੀ ਕੰਮ ਹੋ ਗਿਆ।
ਕਿਉਂਕਿ ਉਹ ਜਿਹੜੀ ਖੁੱਲੀ ਜਗ੍ਹਾ ਸੀ, ਮੰਨਦੇ ਆ ਕਿ ਉਹ ਬੱਕਰੀਆਂ ਜਿਹੜਾ ਮਾਲ ਹੈ ਅਲੱਗ-ਅਲੱਗ ਚਰਦਾ ਪਿਆ, ਪਰ ਕਿਤੇ ਨਾ ਕਿਤੇ ਘੁੰਮ ਘੁਮਾ ਕੇ ਉਸ ਬੂਟੀ ਤੇ ਵੀ ਤਾਂ ਆ ਕੇ ਦੂਜੇ ਦਾ ਮਾਲ ਵੀ ਤਾਂ ਖੜਦਾ।
ਹਾਂ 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 ਖੜਦੇ 50 ਬੱਕਰੀਆਂ ਜਿਹੜੀਆਂ ਉਹਦੀਆਂ ਖੜਨਗੀਆਂ ਆ ਕੇ ਉਸ ਬੂਟੇ ਤੇ।
ਪਰ ਕਿਤੇ ਨਾ ਕਿਤੇ ਇਹਨਾਂ ਦਾ ਹੀ ਨੁਕਸਾਨ ਹੋਇਆ।
ਜਦੋਂ ਆਪਣੀਆਂ ਲੱਤ ਮਾਰ ਸਕਦੀਆਂ, ਉਹਦੀਆਂ ਵੀ ਇੱਕ ਅੱਧੀ ਫਿਰ ਮਰ ਸਕਦੀ। ਇਹ ਤੇ ਗੱਲ ਮੈਂ ਅਸੀਂ ਪਰ ਹੋਇਆ ਇੱਥੇ ਹੀ ਐਸੇ ਦਾ ਕੁਛ ਇੱਕ ਘਰੇ ਆਈਆਂ ਤੋਂ ਹੈ।
ਹਾਂ, ਮਤਲਬ ਕਿ ਉੱਥੋਂ ਖਾ ਕੇ ਆਈਆਂ ਤੇ ਘਰੇ ਆ ਕੇ ਦੱਸ।
ਖਾ ਕੇ ਆਈਆਂ। ਹਾਂ।
ਹਾਂ, ਘਰੇ ਹੋ ਕੇ ਮਰ ਗਈਆਂ ਇਹ ਬਾੜੀ ਦੇ ਵਿੱਚ।
ਹੂੰ ਹੂੰ ਬਾਪੂ ਜੀ ਦਾ ਹੋਰ ਕੀ ਰੁਜ਼ਗਾਰ ਹੈਗਾ ਇਸ ਤੋਂ ਬਿਨਾਂ?
ਹਾਂਜੀ, ਬਾਹਰ ਹੀ ਰੁਜ਼ਗਾਰ ਵਿਚਾਰੇ ਦਾ ਇਹਦਾ। ਹਾਂਜੀ।
ਇਹੀ ਰੁਜ਼ਗਾਰ ਸੀਗਾ।
ਹੂੰ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕਹਿਣਾ ਬਈ ਬਹੁਤ ਮਾੜੀ ਗੱਲ ਹੋਈ, ਜੇ ਕਿਸੇ ਨੇ ਕੀਤਾ ਤਾਂ ਉਹਦੇ ਵਾਸਤੇ ਹੀ ਮਾੜੀ ਗੱਲ ਆ, ਵਿਚਾਰੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹੂੰ ਹੂੰ ਹੂੰ
ਇਹੀ ਇਹਦੀ ਕਿਰਤ ਕਮਾਈ, ਹੋਰ ਕੋਈ ਸਾਧਨ ਨਹੀਂ ਇਹਦਾ ਕਮਾਈ ਦਾ, ਇਹੀ ਕਮਾਈ ਦਾ ਸਾਧਨ ਸੀ। ਨਾ ਕੋਈ ਜ਼ਮੀਨ ਆ, ਬਸ ਆਹ ਤੁਹਾਡੇ ਸਾਹਮਣੇ 2 ਕਨਾਲਾਂ ਜ਼ਮੀਨ ਇਹੀ ਆ, ਇਹਦੇ 'ਤੇ ਗੁਜ਼ਾਰਾ ਕਰਦਾ ਜੀ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਵਿਚਾਰੇ ਹੋ ਸਕਦਾ ਜੇ ਕੋਈ ਮਦਦ ਕਰ ਸਕਦਾ ਜਾਂ ਪ੍ਰਸ਼ਾਸਨ ਕੋਈ ਕਰਦਾ ਤਾਂ ਵਿਚਾਰੇ ਇਹਦੀ ਮਦਦ ਕੀਤੀ ਜਾਵੇ, ਬਸ ਇਹੀ ਕਹਿਣਾ ਚਾਹੁੰਦੇ ਹਾਂ।
ਹੂੰ ਸੋ ਪਰਿਵਾਰ ਕਿਤੇ ਨਾ ਕਿਤੇ ਹੁਣ ਮਜਬੂਰ ਹੋਇਆ ਬੈਠਾ ਹੈ। ਬਾਪੂ ਜੀ ਦੇ ਦਿਲ ਦੇ ਵਿੱਚ ਦੁੱਖ ਜ਼ਰੂਰ ਹੈ ਇਸ ਚੀਜ਼ ਦਾ, ਪਰ ਬਾਪੂ ਜੀ ਦਾ ਇਹ ਕਹਿਣਾ ਕਿ ਮੇਰੇ ਕੋਲੇ ਉਸ ਚੀਜ਼ ਦਾ ਸਬੂਤ ਨਹੀਂ ਹੈਗਾ। ਮਾਲ ਹੋਰ ਵੀ ਉੱਥੇ ਚਰਦਾ ਸੀ, ਪਰ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਦਾ ਹੀ ਹੋਇਆ, ਕੋਈ ਤਾਂ ਗੱਲ ਹੈਗੀ ਆ। ਪਰ ਫਿਰ ਵੀ ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ, ਹੋਰ ਸੰਸਥਾਵਾਂ ਨੂੰ ਇਹੀ ਕਹਿੰਦੇ ਆ, ਜੋ ਵੀਰ ਭਰਾ ਭੈਣ ਬਾਹਰ ਕਿਤੇ ਵੀ ਹੈਗੇ ਆ ਜੋ ਮਦਦ ਕਰਦੇ ਨੇ, ਤਾਂ ਇਸ ਬਜ਼ੁਰਗ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਬਾਪੂ ਜੀ ਕੋਲ ਸਿਰਫ ਇਹੀ ਬੱਕਰੀਆਂ ਦਾ ਕਾਰੋਬਾਰ ਸੀਗਾ। ਤੇ ਅਸੀਂ ਤੁਹਾਡੇ ਨਾਲ ਅਗਲੀ ਵੀ ਵੀਡੀਓ ਸ਼ੇਅਰ ਕਰਾਂਗੇ ਵੀ ਜਿੱਦਾਂ ਕਿ ਮੰਨ ਲਓ ਉਹ ਹੁਣ ਡੈੱਡ ਹੋਈਆਂ ਬੱਕਰੀਆਂ ਨੇ, ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇਹ ਉਹੀ ਜਗ੍ਹਾ ਜਿੱਥੇ ਬਾਪੂ ਉਹਨਾਂ ਨੂੰ ਚਰਾਉਂਦਾ ਹੁੰਦਾ ਸੀ, ਆ ਪੂਰਾ ਕੁ ਥਾਂ ਹੈਗੀ ਆ। ਤਾਂ ਅੱਜ ਉਹੀ ਜਗ੍ਹਾ ਪੁੱਟ ਕੇ ਅੱਜ ਉਹਨੇ ਉੱਥੇ ਉਹਨਾਂ ਨੂੰ ਜਿਹੜਾ ਦੱਬਣਾ ਹੈਗਾ, ਤਾਂ ਇਹ ਬਜ਼ੁਰਗ ਤੇ ਬੀਤਦੀ ਹੈਗੀ ਆ। ਇਹ ਜਗ੍ਹਾ ਜਿਹੜਾ ਹੈਗਾ ਇੱਥੇ ਅੱਜ ਪੁੱਟ ਕੇ ਜਿਹੜਾ ਵਿਚਾਰੇ ਵੱਲੋਂ ਇਸ ਜਗ੍ਹਾ ਤੇ ਬੱਕਰੀਆਂ ਦੱਬੀਆਂ ਜਾਣੀਆਂ। ਸੋ ਬਹੁਤ ਹੀ ਦਰਦਮਈ ਘਟਨਾ ਹੈਗੀ ਆ। ਅਸੀਂ ਇਹ ਕੋਟਲਾ ਪਿੰਡ ਮੇਹਰ ਸਿੰਘ ਵਾਲੇ ਦੀ ਆ। ਅਸੀਂ ਬਾਪੂ ਜੀ ਦਾ ਅਕਾਊਂਟ ਨੰਬਰ ਵੀ ਪਾਵਾਂਗੇ ਬਕਾਇਦਾ, ਤੇ ਜੇਕਰ ਕੋਈ ਵੀ ਵੀਰ ਭੈਣ ਭਰਾ ਇਸ ਬਾਪੂ ਦੀ ਮਦਦ ਕਰਨਾ ਚਾਹੁੰਦਾ ਹੈਗਾ ਤਾਂ ਉਹ ਜ਼ਰੂਰ ਕਰੇ। ਤੇ ਬਾਕੀ ਵੀਡੀਓ ਦੇ ਵਿੱਚ ਮੈਸੇਜ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕੀ ਬਾਪੂ ਦੇ ਨਾਲ ਵਾਕਈ ਜਿਹੜਾ ਹੈਗਾ ਇਨਸਾਫ ਹੋਣਾ ਚਾਹੀਦਾ। ਬਾਕੀ ਤੁਸੀਂ ਜੁੜੇ ਰਹੋ ਜੀ heaven india tv ਦੇ ਨਾਲ। ਧੰਨਵਾਦ।